ਬੁੱਕ ਆਫ ਰਿਕਾਰਡ ਦੇ ਵਿੱਚ ਆਪਣਾ ਨਾਮ ਦਰਜ ਕਰਵਾਇਆ ਹੈਗਾ। ਕੀ ਖਾਸ ਰਿਹਾ ਨਾਮ ਜਿਹੜਾ ਹੈਗਾ ਅ, ਦਰਜ ਕਰਾਉਣ ਦਾ ਕਾਰਨ ਕੀ ਰਿਹਾ ਹੈਗਾ? ਤੁਸੀਂ ਦੇਖ ਸਕਦੇ ਹੋ ਮੈਡਲ ਪਾਏ ਹੋਏ ਇਹਨਾਂ ਨੇ ਇੰਡੀਆ ਬੁੱਕ ਆਫ ਰਿਕਾਰਡਸ ਦੇ, ਏਸ਼ੀਆ ਬੁੱਕ ਆਫ ਰਿਕਾਰਡਸ ਦੇ। ਕਾਫੀ ਅ, ਇੱਥੇ ਅਸੀਂ ਡਾਕੂਮੈਂਟਸ ਵੀ ਦੇਖ ਰਹੇ ਹੈਗੇ ਆ। ਢੀਂਗਰਾ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਅ, ਬਹੁਤ ਹੀ ਅ, ਇਹ ਨਾਮ ਕਮਾ ਚੁੱਕੇ ਹੋ ਤੁਸੀਂ ਔਰ ਲੁਧਿਆਣਾ ਦੇ ਵਾਸੀ ਹੋ। Live Tej Channel ਦੇ ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਤੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਆਹ ਏਜ ਜਿਹੜੀ ਹੈਗੀ, ਇਸ ਏਜ ਦੇ ਵਿੱਚ ਇੱਕ ਨਾਮ ਹਾਸਲ ਕਰਨਾ ਔਰ ਇੱਕ ਬ੍ਰਾਂਡ ਆਪਣੇ ਆਪ ਨੂੰ ਬਣਾਉਣਾ, ਕਿਸ ਤਰ੍ਹਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਜੀ ਸਾਰੇ ਦਰਸ਼ਕਾਂ ਨੂੰ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ। ਮੈਂ ਡਾਕਟਰ ਪਵਨ ਢੀਂਗਰਾ, ਆਰਥੋਪੈਡਿਕ ਸਰਜਨ ਹਾਂ ਤੇ ਮੇਰੀ ਏਜ ਇਸ ਵੇਲੇ ਚੁਰੰਜਾ ਹੋ ਗਈ ਹੈ। ਤੇ ਨਾਮ ਹਾਸਲ ਕਰਨਾ ਜ਼ਿਆਦਾ ਜ਼ਰੂਰੀ ਹੈ ਆਪਣੀ ਸਿਹਤ, ਕਿ ਬੰਦਾ ਠੀਕ ਰਵੇ। ਜਿੰਨੀ ਵੀ ਤੁਹਾਡੀ ਜ਼ਿੰਦਗੀ ਹੋਵੇ, ਉਹਦੀ ਹੱਸ ਕੇ ਜੀਓ, ਸਵਸਥ ਜੀਓ, ਨਾ ਕਿ ਮੰਜੇ 'ਤੇ ਪੈ ਕੇ ਜਾਂ ਦਵਾਈਆਂ ਖਾ ਕੇ ਜੀਏ। ਲਾਸਟ ਮੂਮੈਂਟ ਤੱਕ, ਸਾਹ ਲੈਣ ਤੱਕ ਆਪਾਂ ਕੁਛ ਨਾ ਕੁਛ ਕਰਦੇ ਰਹੀਏ, ਚ- ਚ- ਚਲਦੇ ਜਾਈਏ, ਲੇਟ ਕੇ ਨਾ ਜਾਈਏ, ਰੁਕ ਨਾ ਜਾਈਏ। ਤੇ ਉਹ ਮੁਕਾਮ ਇਹ ਕਰਨ ਵਾਸਤੇ ਕਿ ਸਭ ਠੀਕ ਰਵੇ, ਇਸ ਕਰਕੇ ਮੈਂ ਆਪਣੇ ਜਦੋਂ ਮੈਂ ਪੰਤਾਲੀ ਸੰਤਾਲੀ ਸਾਲ ਦਾ ਸ਼- ਹੋਇਆ ਸੀਗਾ, ਸੰਤਾਲੀ ਸਾਲ ਦੀ ਉਮਰ 'ਚ ਆ ਕੇ ਮੈਂ ਥੋੜ੍ਹੀ ਮਾਈਨਰ ਪ੍ਰੋਬਲਮ ਆਈ ਸੀ ਹੈਲਥ ਵੱਲੋਂ ਤੇ ਮੇਰਾ weight ਵੀ ਜ਼ਿਆਦਾ ਹੋ ਰਿਹਾ ਸੀਗਾ, ਪਲੱਸ ਮੇਰਾ ਪ੍ਰੋਫੈਸ਼ਨ ਕਰਕੇ, ਡਾਕਟਰ ਸਾਹਿਬ ਹਸਪੀਟਲ ਆਪਣਾ ਸਟਾਰਟ ਚਲਾਉਣ ਕਰਕੇ ਬਿਜੀ ਸੀਗਾ ਸ਼ਡਿਊਲ ਸਾਰਾ ਤੇ ਡੇਲੀ ਸ਼ਡਿਊਲ ਸਾਡਾ ਬਿਲਕੁਲ ਉਬੜ ਖਾਬੜ ਸੀਗਾ ਕਿ ਕ- ਪਤਾ ਨਹੀਂ ਕਦੋਂ ਸੋਣਾ, ਕਦੋਂ ਜਾਣਾ, ਕਦੋਂ ਕੰਮ ਕਰਨਾ। ਤੇ ਬਾਕੀ ਆਪਣੇ ਮੀਟਿੰਗਸ ਵੀ ਹੁੰਦੇ ਸੀਗੀਆਂ, ਪਾਰਟੀਜ਼ ਵੀ ਹੁੰਦੇ ਸੀਗੀਆਂ ਤੇ ਆਪਣੇ ਵਾਸਤੇ ਟਾਈਮ ਬਿਲਕੁਲ ਨਹੀਂ ਕੱਢਦੇ ਸੀ। ਉਹਦੇ ਕਰਕੇ, ਗਲਤ ਲਾਈਫ ਸਟਾਈਲ ਕਰਕੇ ਜ਼ਿੰਦਗੀ ਆਪਣੀ ਜਿਹੜੀ ਹੈ ਹੈਲਥ ਖਰਾਬ ਹੋ ਰਹੀ ਸੀ। ਤੇ ਉਦੋਂ ਫਿਰ ਡਿਸਾਈਡ ਕੀਤਾ ਕਿ ਨਹੀਂ, ਆਪਾਂ ਜਲਦੀ ਬੁੱਢੇ ਨਹੀਂ ਹੋਣਾ, ਜਲਦੀ ਮਰਨਾ ਨਹੀਂ। ਮਰਨਾ ਚਲੋ ਜੋ ਵੀ ਹੈ ਮਰਨੇ ਆ, ਪਰ ਹੈ ਕਿ ਹਾਂ ਤ- ਦੁੱਖ ਝੇਲ ਝੱਲ ਕੇ ਨਹੀਂ ਜਾਣਾ ਮਰਨਾ, ਕਿ ਹਾਂ ਬਿਮਾਰ ਹੋ ਕੇ ਜਾਂ ਮੰਜੇ 'ਤੇ ਲੇਟ ਕੇ ਕਰਨਾ ਜਾਂ ਕੋਈ, ਹੱਸਦੇ ਖੇਡਦੇ ਜਾਈਏ। ਤੇ ਉਦੋਂ ਫਿਰ ਪਲਾਨ ਕੀਤਾ ਕਿ ਆਪਾਂ ਕੁਛ ਕਰੀਏ, ਆਪਣੇ ਵਾਸਤੇ ਕਰਨਾ ਚਾਹੀਦਾ। ਤੇ ਉਦੋਂ ਮੈਂ ਸੋਚਿਆ ਮੈਂ ਆਪਣੇ ਲਾਈਫ ਸਟਾਈਲ 'ਚ ਜਿਹੜਾ ਬਿਜ਼ੀ ਸ਼ਡਿਊਲ ਹੈਗਾ, ਕਿਹੜੀ ਚੀਜ਼ ਕਰ ਸਕਦਾ ਮੈਂ ਜਿਹੜੀ ਕਿਸੇ ਵੇਲੇ ਕਰ ਸਕਦਾ, ਤੇ ਮੈਂ ਸਾਈਕਲਿੰਗ ਚੁਣੀ। ਸਾਈਕਲਿੰਗ ਤੁਸੀਂ ਕਿਸੇ ਵੇਲੇ ਵੀ ਕਰ ਸਕਦੇ ਹੋ, ਕਿਸੇ ਟਾਈਮ ਵੀ ਕਰ ਸਕਦੇ ਹੋ, ਰਾਤ ਨੂੰ ਕਰ ਸਕਦੇ ਹੋ, ਸਵੇਰੇ ਕਰ ਸਕਦੇ ਹੋ, ਕਿਸੇ ਜਗ੍ਹਾ ਕਰ ਸਕਦੇ ਹੋ। ਉਹਦੇ ਤੁਹਾਨੂੰ ਕੋਈ ਗਰਾਊਂਡ ਦੀ ਲੋੜ ਨਹੀਂ, ਕੁਛ ਕਰਨ ਦੀ ਲੋੜ ਨਹੀਂ ਹੈ ਨਾ। ਰੋਡ ਸੜਕ ਖਾਲੀ, ਸੜਕਾਂ ਖਾਲੀ ਹੈਗੀਆਂ, ਜਿੱਥੇ ਮਰਜ਼ੀ ਜਾਓ, ਕੋਈ ਪ੍ਰੋਬਲਮ ਨਹੀਂ। ਤੇ ਮੈਂ ਉਸ ਕਰਕੇ ਸਾਈਕਲਿੰਗ ਚੁਣੀ ਕਿ ਮੈਂ ਆਪਣੀ ਮਰਜ਼ੀ ਜਦੋਂ ਮੈਂ ਫਰੀ ਹੋਊਂਗਾ ਉਸ ਵੇਲੇ ਕਰ ਸਕਾਂ ਐਕਟੀਵਿਟੀ। ਰਨਿੰਗ ਵੀ ਕਰ ਸਕਦੇ ਸੀ ਕਿ ਸਾਈਕਲਿੰਗ, ਪਰ ਰਨਿੰਗ ਵਾਸਤੇ ਕੀ ਹੁੰਦਾ ਕਿ ਰਾਤ ਨੂੰ ਨਹੀਂ ਨਿਕਲ ਸਕਦੇ ਇਕੱਲੇ, ਰਿਸਕ ਰਹਿੰਦਾ ਜ਼ਿਆਦਾ, ਕੁੱਤੇ ਵੀ ਹੁੰਦੇ ਆ ਰਾਤ ਨੂੰ, ਡੋਗਸ ਵਗੈਰਾ ਪਰੇਸ਼ਾਨ ਕਰਦੇ ਆ। ਤੇ ਇਸ ਕਰਕੇ ਮੈਂ ਸਾਈਕਲਿੰਗ ਜ਼ਿਆਦਾ ਪ੍ਰੈਫਰ ਕੀਤੀ। ਰਨਿੰਗ ਮੈਂ ਕਰਦਾ ਨਾਲ ਹੁਣ, ਪਰ ਸਾਈਕਲਿੰਗ ਜ਼ਿਆਦਾ ਪ੍ਰੈਫਰ ਕੀਤੀ ਮੈਂ। ਤੇ ਸਾਈਕਲਿੰਗ ਸ਼ੁਰੂ ਕਰਦੇ ਕਰਦੇ, ਪਹਿਲਾਂ ਡੇਲੀ ਸਾਈਕਲ ਕਰਦੇ ਸੀ, ਚਲਾਉਂਦੇ ਸੀਗੇ ਆਪਾਂ ਪੰਦਰਾਂ ਵੀਹ ਕਿਲੋਮੀਟਰ, ਪੱਚੀ ਕਿਲੋਮੀਟਰ ਡੇਲੀ ਜਾਣਾ, ਚਾਰ ਵਜੇ ਪੰਜ ਵਜੇ ਸਵੇਰੇ ਨਿਕਲਣਾ ਤੇ ਪਿੰਡਾਂ ਜਾ ਕੇ।
ਇਹ ਜਿਹੜੀ ਸਾਈਕਲ ਤੁਸੀਂ ਚਲਾਉਣੀ ਸ਼ੁਰੂ ਕੀਤੀ, ਇਹ ਕਿੱਥੋਂ ਸ਼ੁਰੂ ਕੀਤੀ ਤੇ ਏਰੀਆ ਕਿਹੜਾ ਚੂਜ਼ ਕੀਤਾ? ਕਿਉਂਕਿ ਲੁਧਿਆਣਾ ਦੇ ਵਿੱਚ ਜੇ ਦੇਖਿਆ ਜਾਵੇ ਪੋਲਿਊਸ਼ਨ ਬਹੁਤ ਆ ਔਰ ਸੜਕ ਦੇ ਵਿੱਚ ਨਾ ਇੱਕ ਟ੍ਰੈਫਿਕ ਦੀ ਸਮੱਸਿਆ ਬਹੁਤ ਹੈਗੀ ਹੈ।
ਦੇਖੋ, ਲੁਧਿਆਣੇ 'ਚ ਜਿਹੜਾ ਹੈਗਾ ਨਾ ਪੋਲਿਊਸ਼ਨ ਜ਼ਿਆਦਾ ਹੈਗਾ, ਸੜਕਾਂ ਟੁੱਟੀਆਂ ਹੈਗੀਆਂ ਕਾਫੀ, ਪਲੱਸ ਪੋਲਿਊਸ਼ਨ ਇੰਨਾ ਜ਼ਿਆਦਾ, ਡਸਟ ਹੁੰਦੀ, ਤੁਸੀਂ ਚਲਾਓਗੇ ਤਾਂ ਮਿੱਟੋ ਮਿੱਟੀ ਹੋ ਜਾਂਦਾ, ਅੱਖਾਂ 'ਚ ਐਲਰਜੀ ਹੋ ਜਾਂਦੀ ਹੈ ਤੇ ਜ਼ਿਆਦਾ ਕਰ ਨਹੀਂ ਸਕਦੇ ਸਾਈਕਲਿੰਗ। ਤੇ ਅਸੀਂ ਕੀ ਕੀਤਾ ਸੀ, ਮੈਂ ਹੁਣ ਰਹਿੰਦਾ ਸੈਕਟਰ ਬੱਤੀ ਚੰਡੀਗੜ੍ਹ ਰੋਡ 'ਤੇ, ਸੈਕਟਰ ਬੱਤੀ ਰਹਿੰਦਾ। ਅਸੀਂ ਸੈਕਟਰ ਬੱਤੀ ਤੋਂ ਸਵੇਰੇ ਚੱਲਦੇ ਸੀਗੇ, ਪੰਜ ਛੇ ਬੰਦੇ ਸੀਗੇ, ਸੈਕਟਰ ਬੱਤੀ ਜਾਣਾ ਸੀ, ਪਿੰਡਾਂ 'ਚ ਨਿਕਲ ਜਾਂਦੇ ਸੀਗੇ। ਤਾਜਪੁਰ ਵਾਲੇ ਇੱਧਰ ਨਿਕਲ ਗਏ, ਇੱਧਰੋਂ ਭੁਖੜੀ ਨਿਕਲ ਗਏ, ਧਨਾਸ਼ੂ ਨਿਕਲ ਗਏ, ਸਤਲੁਜ ਵਾਲੇ ਪਾਸੇ ਨਿਕਲ ਗਏ ਅਤੇ ਇਸ ਪਾਸੇ ਨਿਕਲ ਕੇ ਖਾਲੀ ਰੋਡਸ ਹੁੰਦੀਆਂ, ਸਵੇਰੇ ਸਵੇਰੇ ਖੇਤਾਂ 'ਚ ਨਿਕਲ ਜਾਣਾ, ਛੋਟੀ ਰੋਡਸ ਹੁੰਦੀਆਂ ਔਰ ਸਵੇਰੇ ਸਵੇਰੇ ਸਾਫ਼ ਹਵਾ ਹੁੰਦੀ ਹੈ, ਪੋਲਿਊਸ਼ਨ ਘੱਟ ਹੁੰਦਾ। ਅਤੇ ਅਸੀਂ ਇਹ ਰੂਟ ਪ੍ਰੈਫਰ ਕੀਤਾ ਜਿਹੜਾ ਤਾਜਪੁਰ ਰੋਡ ਨੂੰ ਜਾਂਦੀ, ਤਾਜਪੁਰ ਰੋਡ ਤੋਂ ਨਿਕਲ ਕੇ ਸਿੱਧਾ ਹੀ ਅੱਗੇ ਪਿੰਡਾਂ 'ਚ ਨਿਕਲ ਜਾਂਦੀ ਹੈ। ਇੱਥੋਂ ਤੋਂ ਭੈਣੀ ਸਾਹਿਬ ਤੱਕ ਚੱਲ ਜਾਂਦੇ ਸੀ, ਸਤਲੁਜ ਚੱਲ ਜਾਂਦੇ ਇੱਥੋਂ ਕਈ ਵਾਰੀ ਚੌਂਟੇ ਤੱਕ ਜਾ ਕੇ, ਸਤਲੁਜ ਜਾ ਕੇ ਘੁੰਮ ਵਾਪਸ ਆ ਜਾਂਦੇ ਸੀਗੇ ਇਸ ਕੋਲ।
ਤੇ ਤੇ ਜਿਹੜਾ ਇਹ ਇੱਕ ਟਰਾਇਲ ਸ਼ੁਰੂ ਕੀਤਾ ਸੀ ਤੁਸੀਂ ਸਾਈਕਲਿੰਗ ਦਾ, ਜਦੋਂ ਤੁਸੀਂ ਸਾਈਕਲਿੰਗ ਕੀਤੀ ਤੁਹਾਨੂੰ ਕਿਸ ਤਰ੍ਹਾਂ ਦਿਮਾਗ ਦੇ ਵਿੱਚ ਆਇਆ ਵੀ ਮੈਂ ਪੂਰੇ ਦੇਸ਼ ਦੀ ਯਾਤਰਾ ਸਾਈਕਲ 'ਤੇ ਕਰਨੀ ਹੈਗੀ ਹੈ? ਔਰ ਉਸ ਟਾਈਮ ਏਜ ਕੀ ਸੀਗੀ ਔਰ ਪਰਿਵਾਰ ਦਾ ਸਹਿਯੋਗ ਕੀ ਸੀਗਾ, ਯਾਰਾਂ ਦੋਸਤਾਂ ਦਾ ਸਹਿਯੋਗ ਕੀ ਸੀ? ਕਿਉਂਕਿ ਤੁਹਾਡਾ ਇੱਕ ਪ੍ਰੋਫੈਸ਼ਨ ਹੈ ਡਾਕਟਰੀ ਦਾ, ਉਸ ਟਾਈਮ ਜੇ ਅਸੀਂ ਬਾਹਰ ਵੀ ਨਿਕਲਦੇ ਹਾਂ ਤਾਂ ਉਹ ਪ੍ਰੋਫੈਸ਼ਨ ਦੇ ਵਿੱਚ ਕਿਤੇ ਨਾ ਕਿਤੇ ਮਾਈਨਸ ਪੁਆਇੰਟ ਆਉਂਦਾ। ਸਿੱਧੀ ਗੱਲ ਕਰੀਏ ਤਾਂ ਕਮਾਈ ਦਾ ਸਾਧਨ ਵੀ ਰੁਕਦਾ ਹੈਗਾ, ਅਤੇ ਉਸ ਚੀਜ਼ ਨੂੰ ਲੈ ਕੇ ਤੁਹਾਨੂੰ ਕਿਤੇ ਨਾ ਕਿਤੇ ਮਾੜੀ ਮੋਟੀ ਟੈਨਸ਼ਨਸ ਜਾਂ ਡਿਪਰੈਸ਼ਨਸ ਹੋਈਆਂ ਹੋਣੀਆਂ।
ਦੇਖੋ, ਮੈਂ ਸੰਤਾਲੀ ਸਾਲ ਦੀ ਉਮਰ 'ਚ ਸਾਈਕਲਿੰਗ ਸ਼ੁਰੂ ਕੀਤੀ ਹੈ। ਉਦੋਂ ਮੇਰਾ ਮੇਰਾ ਆਪਣਾ ਹੋਸਪਿਟਲ ਹੈ, ਆਪਣੀ ਪ੍ਰੈਕਟਿਸ ਕਰਦਾ। ਮੇਰਾ ਆਪਣੇ ਇੱਥੇ ਸੈਕਟਰ ਬੱਤੀ 'ਚ ਹੋਸਪਿਟਲ, ਦੇਵ ਹੋਸਪਿਟਲ ਹੈ, ਜਿੱਥੇ ਮੈਂ ਔਰ ਮੇਰੀ ਵਾਈਫ ਮਿਲ ਕੇ ਅਸੀਂ ਕੰਮ ਕਰਦੇ ਦੋਨੋਂ। ਮੈਂ ਆਰਥੋਪੈਡਿਕ ਸਰਜਨ ਹਾਂ, ਵਾਈਫ ਗਾਇਨੋਕੋਲੋਜਿਸਟ ਹੈ। ਅਤੇ ਸੰਤਾਲੀ ਸਾਲ 'ਚ ਜਦੋਂ ਉਮਰ 'ਚ ਸਵੇਰੇ ਸਵੇਰੇ ਕਰਦੇ ਸੀ, ਅਰਲੀ ਮਾਰਨਿੰਗ ਜਾ ਕੇ ਸਾਈਕਲਿੰਗ ਕਰਦੇ ਸੀ ਪੰਦਰਾਂ ਵੀਹ ਕਿਲੋਮੀਟਰ, ਤਾਂ ਉਹ ਉਹ ਜਿਹੜੀ ਹੌਲੀ ਹੌਲੀ ਬਦਲਦੀ ਵੀਕਐਂਡ 'ਤੇ ਸੰਡੇ ਨੂੰ ਅਸੀਂ ਪੰਜਾਹ ਕਿਲੋਮੀਟਰ 'ਤੇ ਪਹੁੰਚ ਗਏ ਸੀ, ਸਤਲੁਜ ਸਤਲੁਜ ਤੱਕ ਚਲੇ ਗਏ ਜਾਂ ਇੱਥੋਂ ਚਲੇ ਗਏ ਆਪਾਂ ਕੁਹਾੜੇ ਸਮਰਾਲੇ ਤੱਕ ਚਲੇ ਗਏ। ਅਤੇ ਕਰਦੇ ਕਰਦੇ ਹੌਲੀ ਹੌਲੀ ਆਪਾਂ ਮੈਂ ਮੋਰਿੰਡੇ ਤੱਕ ਜਾਣਾ ਸ਼ੁਰੂ ਕੀਤਾ। ਮੋਰਿੰਡੇ ਤੋਂ ਜਾ ਕੇ ਵਾਪਸ ਆ ਜਾਂਦਾ ਸੀਗਾ ਫਰੀ ਟਾਈਮ 'ਚ ਆਪਣੇ, ਰਾਤ ਨੂੰ ਨਿਕਲ ਗਏ ਨੌ ਵਜੇ ਤੋਂ ਬਾਅਦ ਫਰੀ, ਕੰਮ ਤੋਂ ਫਰੀ ਹੋ ਕੇ ਜਾਂ ਅਰਲੀ ਮਾਰਨਿੰਗ ਚਾਰ ਵਜੇ ਨਿਕਲ ਗਏ, ਜਦੋਂ ਫਰੀ ਹੋ ਕੇ ਕੰਮ ਤੋਂ ਨਿਕਲ ਕੇ ਜਾ ਜਾਂਦੇ ਸੀਗੇ। ਇੱਦਾਂ ਹੀ ਕਰਦੇ ਕਰਦੇ ਇੱਕ ਵਾਰੀ ਮੈਂ ਚੰਡੀਗੜ੍ਹ ਚਲਾ ਗਿਆ ਅਤੇ ਰਾਤੀ ਮੈਂ ਸ਼ਾਮੀ ਨਿਕਲਿਆ, ਛੇ ਸੱਤ ਵਜੇ ਨਿਕਲਿਆ ਇੱਥੋਂ ਦੀ, ਚੰਡੀਗੜ੍ਹ ਪਹੁੰਚ ਗਿਆ ਮੈਂ ਗਿਆਰਾਂ, ਸਾਢੇ ਗਿਆਰਾਂ, ਬਾਰਾਂ ਵਜੇ ਪਹੁੰਚ ਗਿਆ। ਉੱਥੇ ਖਾਣਾ ਖੁਣਾ ਖਾਧਾ ਅਤੇ ਪਲਾਨ ਸੀ ਕਿ ਸਵੇਰੇ ਵਾਪਸ ਆਵਾਂਗੇ, ਪਰ ਰਾਤੀ ਜਦੋਂ ਖਾਣਾ ਖੁਣਾ ਖਾ ਕੇ ਕਿ ਹੁਣ ਰਾਤੀ ਕਿ ਹੁਣ ਦੋ ਤਾਂ ਇੱਕ ਤੋਂ ਵੱਜ ਹੀ ਗਿਆ ਅਤੇ ਰਾਤ ਅੱਧੀ ਖਤਮ ਹੋ ਗਈ ਹੈ, ਵਾਪਿਸ ਚੱਲਦੇ ਹਾਂ। ਮੈਂ ਵਾਪਿਸ ਸਟਾਰਟ ਕਰਤਾ ਅਤੇ ਸਵੇਰੇ ਮੈਂ ਛੇ ਵਜੇ ਇੱਥੇ ਵਾਪਸ ਆ ਗਿਆ ਸੀਗਾ। ਅਤੇ ਉਹ ਦੋ ਸੌ ਕਿਲੋਮੀਟਰ ਮੇਰੀ ਹੋ ਗਈ ਉਸ ਦਿਨ, ਦੋ ਸੌ ਕਿਲੋਮੀਟਰ ਹੋ ਗਈ ਸੀ। ਅਤੇ ਮੈਨੂੰ ਲੱਗਿਆ ਕਿ ਮੈਂ ਰਾਤ ਨੂੰ ਫਰੀ ਹਾਂ, ਰਾਤ ਨੂੰ ਜਦੋਂ ਆਪਾਂ ਕਰ ਸਕਦੇ ਕੁਛ ਵੀ ਕਰ ਸਕਦੇ ਹਾਂ ਐਕਟੀਵਿਟੀ, ਅਤੇ ਲੰਬੀ ਮੈਂ ਐਕਟੀਵਿਟੀ ਵੀ ਕਰ ਸਕਦਾ। ਫਿਰ ਉਸ ਤੋਂ ਦੋ ਸੌ ਕਿਲੋਮੀਟਰ ਜੇ ਇੱਕ ਵਾਰੀ ਹੋ ਗਈ, ਫਿਰ ਮੈਂ ਕਿਹਾ ਹਾਂ ਮੈਂ ਇਸ ਤੋਂ ਅੱਗੇ ਵੱਧ ਸਕਦਾ। ਕਿ ਡੇਲੀ ਕਰਨੀ ਮੈਨੂੰ ਇਸ ਕਰਕੇ ਮੈਨੂੰ ਲੱਗਿਆ ਕਿ ਡੇਲੀ ਤੀਹ ਚਾਲੀ ਕਿਲੋਮੀਟਰ ਕਰਨੀ ਬਜਾ- ਬਜਾਏ ਹਫ਼ਤੇ 'ਚ ਇਕੱਠੀ ਕਰ ਲਵਾਂ ਪੰਜਾਹ ਸੌ ਕਿਲੋਮੀਟਰ, ਸੌ ਕਿਲੋਮੀਟਰ, ਮਹੀਨੇ ਦਾ ਟਾਰਗੇਟ ਜਿਹੜਾ ਹਜ਼ਾਰ ਕਿਲੋਮੀਟਰ ਪੂਰਾ ਹੋ ਜਾਵੇ ਮੇਰਾ। ਫਿਰ ਮੈਂ ਆਪਣਾ ਇੱਕ ਕਲੱਬ ਚੁਣ ਚੂਜ਼ ਚੂਜ਼ ਕੀਤਾ, ਓਡੈਕਸ ਕਲੱਬ ਜਿਹੜਾ ਹੈਗਾ ਪੈਰਿਸ ਦਾ, ਜੇ ਜੋ ਲੰਬੀ ਰਾਈਡਸ ਕਰਾਉਂਦਾ, ਵੀਕਐਂਡ 'ਤੇ ਹੁੰਦੀ ਹੈ, ਸੈਚਰਡੇ ਸੰਡੇ। ਤੁਸੀਂ ਬਾਕੀ ਦਿਨ 'ਚ ਨਾ ਵੀ ਕੁਛ ਕਰੋ, ਵੀਕਐਂਡ 'ਤੇ ਐਕਟੀਵਿਟੀ ਕਰ ਸਕਦੇ ਹੋ। ਅਤੇ ਸੈਚਰਡੇ ਸਵੇਰੇ ਸਟਾਰਟ ਹੁੰਦੀ ਹੈ ਚਾਰ ਪੰਜ ਵਜੇ ਅਤੇ ਸ਼ਾਮੀ ਵਾਪਸ ਆ ਜਾਂਦਾ ਜੇ ਛੋਟੀ ਰਾਈਡ ਹੈ। ਲੰਬੀ ਰਾਈਡ ਤਾਂ ਸੰਡੇ ਵਾਪਸ ਆ ਜਾਂਦਾ ਬੰਦਾ। ਅਤੇ ਘੱਟ ਘੱਟ ਰਾਈਡ ਦੋ ਸੌ ਕਿਲੋਮੀਟਰ ਦੀ ਹੁੰਦੀ ਹੈ, ਦੂਜੀ ਤਿੰਨ ਸੌ ਦੀ ਹੁੰਦੀ ਹੈ, ਚਾਰ ਸੌ ਦੀ ਹੁੰਦੀ ਹੈ, ਛੇ ਸੌ ਦੀ ਹੁੰਦੀ ਹੈ। ਅਤੇ ਦੋ ਸੌ ਕਿਲੋਮੀਟਰ ਮਿਲਦੇ ਸਾਢੇ ਬਾਰਾਂ ਘੰਟੇ, ਸਾਢੇ ਤੇਰ੍ਹਾਂ ਘੰਟੇ, ਤਿੰਨ ਸੌ ਨੂੰ ਮਿਲਦੇ ਆ ਵੀਹ ਘੰਟੇ, ਚਾਰ ਸੌ ਕਿਲੋਮੀਟਰ ਨੂੰ ਮਿਲਦੇ ਆ ਸਤਾਈ ਘੰਟੇ ਔਰ ਛੇ ਸੌ ਕਿਲੋਮੀਟਰ ਮਿਲਦੇ ਆ ਚਾਲੀ ਘੰਟੇ। ਅਸੀਂ ਚੱਲਦੇ ਰਹਿਣਾ। ਇਹ ਇਵੈਂਟ ਇਵੈਂਟ ਸਾਰੇ ਵਰਲਡ 'ਚ ਕਿਤੇ ਵੀ ਕਰ ਸਕਦੇ ਜਾ ਕੇ, ਉਹਦਾ ਮੈਂਬਰ ਬਣਨਾ ਪੈਂਦਾ। ਓਡੈਕਸ ਕਲੱਬ ਪੈਰਿਸ ਦਾ ਹੈਗਾ ਜਿਹੜੇ
ਤੇ ਉਹ ਤੋਂ ਉਹ ਤੋਂ ਤੁਹਾਨੂੰ ਗਾਈਡਲਾਈਨਸ ਵੀ ਮਿਲਦੀ ਹੋਏਗੀ ਵੀ ਸਾਈਕਲਿੰਗ ਦੇ ਵਿੱਚ ਗਾਈਡਲਾਈਨਸ ਹੁੰਦੀਆਂ ਨੇ, ਇੱਕਦਮ ਰੈਗੂਲਰ ਸਾਈਕਲ ਚਲਾਉਣਾ ਵੀ ਕਿਤੇ ਨਾ ਕਿਤੇ ਨੁਕਸਾਨਦੇਹ ਹੁੰਦਾ ਬੋਡੀ ਵਾਸਤੇ। ਪੂਰੀ ਤੁਹਾਨੂੰ ਟ੍ਰੇਨਿੰਗ ਵੀ ਮਿਲੀ ਹੋਣੀ, ਔਨਲਾਈਨ ਟ੍ਰੇਨਿੰਗ ਮਿਲੀ ਸੀਗੀਆਂ ਜਾਂ ਕੋਈ ਫਿਜ਼ੀਕਲੀ ਪ੍ਰੈਕਟੀਕਲੀ ਕੋਈ ਨੇੜੇ ਆ ਕੇ ਦੱਸ ਕੇ ਗਿਆ?
ਦੇਖੋ, ਉਹਨਾਂ ਦੇ ਰੂਲਸ ਹੈਗੇ, ਜਿਹੜੇ ਰੈਗੂਲੇਸ਼ਨ ਹੈਗੇ ਆ, ਅਸੀਂ ਉਹਨੂੰ ਫੋਲੋ ਕਰਨਾ ਹੁੰਦਾ ਕਿ ਅਸੀਂ ਇੰਨੇ ਘੰਟੇ 'ਚ ਪੂਰੀ ਕਰਨੀ ਹੈ। ਤੁਸੀਂ ਆਪਣੀ ਬੋਡੀ ਹਿਸਾਬ ਨਾਲ ਜਿੰਨੇ ਚਲਾ ਸਕਦੇ ਰੈਗੂਲਰ, ਜਿੱਥੇ ਬ੍ਰੇਕ ਲਾਉਣੀ ਹੈ ਤੁਸੀਂ ਬ੍ਰੇਕ ਲਗਾ ਸਕਦੇ ਹੋ, ਖਾਣਾ ਪੀਣਾ ਜੋ ਖਾਣਾ ਰੁਕ ਸਕਦੇ ਰਸਤੇ ਕਿਤੇ ਹਾਈਵੇ 'ਤੇ ਕੋਈ ਵੀ ਇੰਨੇ ਰਸਤੇ ਰੈਸਟੋਰੈਂਟ ਢਾਬੇ ਹੁੰਦੇ ਆ, ਕਿਤੇ ਵੀ ਰੁਕ ਸਕਦੇ ਹੋ ਬ੍ਰੇਕ।
ਤੇ ਤੁਸੀਂ ਜਿੰਨਾ
ਤੇ ਉਹਨਾਂ ਚੈੱਕ ਪੁਆਇੰਟਸ ਹੁੰਦੇ ਆ, ਚੈੱਕ ਪੁਆਇੰਟਸ 'ਤੇ ਉਹਨਾਂ ਨੂੰ ਉੱਥੇ ਪਹੁੰਚਣਾ ਜ਼ਰੂਰੀ, ਟਾਈਮ 'ਤੇ ਪਹੁੰਚਣਾ ਜ਼ਰੂਰੀ ਹੁੰਦਾ। ਉਹ ਚੈੱਕ ਪੁਆਇੰਟ 'ਤੇ ਸਟੈਂਪਿੰਗ ਸਟੈਂਪਿੰਗ ਕਰਨੀ ਪੈਂਦੀ ਹੈ ਅਤੇ ਰੂਲਸ ਜਿਹੜੇ ਹੈਗੇ ਕਿ ਤੁਸੀਂ ਹੁਣ ਪ੍ਰੈਕਟਿਸ ਕਰਨੀ ਪੈਂਦੀ ਹੈ। ਹੁਣ ਜਿਹਦਾ ਜਿਹੜੀ ਪ੍ਰੈਕਟਿਸ ਹੈਗੀ ਤੁਹਾਡੀ ਕਿ ਹਾਂ ਤੁਸੀਂ ਲੰਬੀ ਸਾਈਕਲ ਚਲਾਉਣਾ, ਦੋ ਸੌ ਕਿਲੋਮੀਟਰ ਹਰ ਕੋਈ ਬੰਦਾ ਦੀ ਬੱਸ ਦੀ ਗੱਲ ਨਹੀਂ ਦੋ ਸੌ ਕਿਲੋਮੀਟਰ ਚਲਾ ਲੇ। ਅਤੇ ਸਾਨੂੰ ਡੇਲੀ ਕਰਦੇ ਕਰਦੇ ਪੰਜਾਹ ਕਿਲੋਮੀਟਰ ਪ੍ਰੈਕਟਿਸ ਡੇਲੀ, ਤੀਹ ਚਾਲੀ ਪੰਜਾਹ ਚਲਾਓ ਜਾਂ ਹਫ਼ਤੇ 'ਚ ਸੰਡੇ ਵੀਕਡੇ 'ਤੇ ਚਲਾਓ, ਵੀਕਐਂਡ 'ਤੇ ਅਸੀਂ ਸੌ ਚਲਾ ਲਓ। ਅਤੇ ਆਪਣੇ ਲੋਕਲ ਕਲੱਬ ਦੇ ਥਰੂ ਅਸੀਂ ਪ੍ਰੈਕਟਿਸ ਕਰ ਸਕਦੇ। ਲੋਕਲ ਕਲੱਬ ਜਿਹੜੇ ਹੈਗੇ ਤੁਹਾਨੂੰ ਜਿਹੜੇ ਸੀਨੀਅਰ ਰਾਈਡਰ ਹੁੰਦੇ ਜਾਂ ਸੀਨੀਅਰ ਸਾਈਕਲਿਸਟ ਜਿਹੜੇ ਪਹਿਲਾਂ ਕਰ ਰਹੇ ਆ, ਉਹਨਾਂ ਮਿਲ ਜੁਲ ਕੇ ਡਿਸਕਸ਼ਨ ਕਰਕੇ ਆਪਾਂ ਸਿੱਖ ਲੈਂਦੇ ਇੱਕ ਦੂਜੇ ਨੂੰ।
ਜਿਹੜੀ ਤੁਸੀਂ ਸਾਈਕਲਿੰਗ ਕਰ ਰਹੇ ਸੀਗੇ, ਲੁਧਿਆਣਾ ਤੋਂ ਬਾਹਰ ਨਿਕਲ ਕੇ ਫਸਟ ਕਿਹੜੀ ਸਿਟੀ ਚੂਜ਼ ਕੀਤੀ ਸੀ ਔਰ ਲਾਸਟ ਕਿਹੜੀ ਰਹੀ ਸੀਗੀ? ਰਸਤੇ ਦੇ ਵਿੱਚ ਤੁਹਾਨੂੰ ਕੋਈ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ, ਜਿਹਦਾ ਕੋਈ ਕਈ ਵਾਰੀ ਇਕੱਲਾ ਬੰਦਾ ਦੇਖ ਕੇ ਲੁੱਟ ਖੋਹ ਵੀ ਹੁੰਦੀ ਹੈ, ਬੜਾ ਕੁਝ ਹੁੰਦਾ ਹੈਗਾ?
ਮੇਰੀ ਪਹਿਲੀ ਰਾਈਡ ਜਿਹੜੀ ਸੀ, ਸਭ ਤੋਂ ਵੱ- ਲੰਬੀ ਰਾਈਡ ਕੀਤੀ ਦੋ ਸੌ ਕਿਲੋਮੀਟਰ ਦੀ ਮੇਰੀ, ਜਿਹੜੇ ਇਵੈਂਟ ਕੀਤਾ ਸੀ ਮੈਂ, ਉਹ ਸੀਗਾ ਦੋ ਹਜ਼ਾਰ ਸਤਾਰਾਂ 'ਚ। ਜਲੰਧਰ ਸਟਾਰਟ ਕੀਤਾ ਸੀ ਰਾਤ ਸ਼ਾਮ ਨੂੰ ਛੇ ਵਜੇ ਅਸੀਂ ਜਲੰਧਰ ਤੋਂ, ਸਵੇਰੇ ਅਸੀਂ ਛੇ ਵਜੇ ਵਾਪਸ ਆ ਗਏ ਸੀ ਚਿੰਤਪੁਰਨੀ ਜਾ ਕੇ। ਜਲੰਧਰ ਤੋਂ ਚਿੰਤਪੁਰਨੀ ਸੌ ਕਿਲੋਮੀਟਰ ਜਾ ਕੇ ਚਿੰਤਪੁਰਨੀ ਵਾਪਸ ਆ ਗਏ ਸੀਗੇ। ਅਤੇ ਅਸੀਂ ਉਦੋਂ ਸਾਡਾ ਕਲੱਬ ਹੁੰਦਾ, ਕਲੱਬ 'ਚ ਜਿਹਨੇ ਰਜਿਸਟਰ ਕੀਤਾ, ਜਿੰਨੇ ਰਾਈਡਰ ਹੁੰਦੇ ਆ, ਦਸ, ਪੰਦਰਾਂ, ਵੀਹ, ਪੱਚੀ ਬੰਦੇ, ਪੰਜਾਹ ਵੀ ਹੁੰਦੇ ਕਈ ਵਾਰੀ, ਕਈ ਵਾਰੀ ਦੋ ਬੰਦੇ ਹੁੰਦੇ ਆ, ਡਿਪੈਂਡ ਕਰਦਾ ਕਿੰਨੇ ਲੰਬਾ ਰਾਈਡ ਲੰਬੀ ਰਾਈਡ ਆ। ਅਤੇ ਇਕੱਲੇ ਵੀ ਕੀਤੀ ਮੈਂ, ਸੋਲੋ ਵੀ ਕੀਤੀ ਹੋਈ ਹੈ। ਅਤੇ ਅਸੀਂ ਇਕੱਠੇ ਮਿਲ ਜੁਲ ਕੇ ਅੱਗੇ ਪਿੱਛੇ ਰਹਿ ਕੇ ਥੋੜ੍ਹਾ ਜਿਹਾ ਇੱਕ ਦੂਜੇ ਦਾ ਸਾਥ ਦੇ ਕੇ, ਰਾਤ ਨੂੰ ਜੇ ਰਾਤ ਦਾ ਟਾਈਮ ਹੈ, ਅਸੀਂ ਇਕੱਠੇ ਹੋਏ ਤਿੰਨ ਚਾਰ ਬੰਦੇ ਇਕੱਠੇ ਚੱਲਦੇ ਹਾਂ ਤਾਂ ਕਿ ਸਾਨੂੰ ਕੋਈ ਪਰੇਸ਼ਾਨੀ ਨਾ ਆਵੇ, ਰਸਤੇ 'ਚ ਕੋਈ ਲੁੱਟ ਖੋਹ ਦਾ ਪੰਗਾ ਨਾ ਹੋਵੇ। ਮੇਰੇ ਨਾਲ ਦੋ ਵਾਰੀ ਲੁੱਟ ਖੋਹ ਹੋ ਚੁੱਕੀ ਹੈ। ਇੱਕ ਵਾਰੀ ਮੈਂ ਇੱਥੇ ਬਿਆਸ ਦੇ ਕੋਲ ਖਿਲਚੀਆਂ ਪਿੰਡ ਹੈਗਾ, ਉੱਥੇ ਮੇਰੇ ਰਾਤ ਨੂੰ ਮੇਰੇ ਕੋਲ ਬੈਗ ਮੇਰਾ ਕੈਸ਼ ਸੀ ਪੱਚੀ ਹਜ਼ਾਰ ਮੇਰੇ ਕੋਲ, ਉਹ ਲੈ ਗਏ, ਫੋਨ ਲੈ ਗਏ, ਦੋ ਸੀਗੇ, ਦੋ ਦੋ ਬੰਦੇ ਸੀ ਅਸੀਂ ਰਾਈਡ ਕਰ ਰਹੇ, ਅਤੇ ਰਾਤੀ ਖੋਹ ਕੇ ਲੈ ਗਏ। ਅਤੇ ਉਸ ਤੋਂ ਬਾਅਦ ਫਿਰ ਅਸੀਂ ਮੈਂ ਰਾਤ ਨੂੰ ਜਦੋਂ ਰਾਈਡ ਕਰਦਾ, ਰਾਤ ਨੂੰ ਅਸੀਂ ਚਾਰ ਪੰਜ ਬੰਦੇ ਇਕੱਠੇ ਘੱਟ ਘੱਟ ਮਿਨੀਮਮ ਹੁੰਦੇ ਹੀ ਅਸੀਂ, ਇਕੱਲੇ ਰਾਈਡ ਅਵੋਇਡ ਕਰਦੇ ਰਾਤ ਨੂੰ। ਦਿਨੇ ਅਸੀਂ ਇਕੱਲੇ ਇਕੱਲੇ ਕਰ ਲੈਂਦੇ ਹਾਂ। ਅਤੇ ਅਸੀਂ ਧਿਆਨ ਰੱਖਣਾ ਪੈਂਦਾ ਸਾਨੂੰ ਹਰ ਪਾਸੇ, ਸੇਫਟੀ ਪੂਰੀ ਲੈਣੀ ਪੈਂਦੀ ਪ੍ਰੀਕੋਸ਼ਨਸ। ਜੇ ਹੁਣ ਸਾਈਕਲ ਚਲਾਉਂਦੇ, ਰਾਤ ਨੂੰ ਚਲਾਉਣਾ, ਸਾਨੂੰ ਰਾਈਟ ਲਾਈਟਸ ਪ੍ਰੋਪਰ ਚਾਹੀਦੀਆਂ, ਅਗਲੀ ਲਾਈਟ ਫਰੰਟ ਲਾਈਟ ਬਹੁਤ ਸਟਰੋਂਗ ਹੋਣੀ ਚਾਹੀਦੀ, ਪਿਛਲੀ ਲਾਈਟ ਸਟਰੋਂਗ ਹੋਣੀ ਚਾਹੀਦੀ, ਬੈਲਟ ਪਾ ਕੇ ਚੱਲਦੇ ਹਾਂ, ਰਿਫਲੈਕਟਿਵ ਬੈਲਟ ਪਾ ਕੇ ਚੱਲਦੇ ਹਾਂ, ਹੈਲਮਟ ਹੁੰਦਾ, ਠੀਕ ਹੈ। ਅਤੇ
ਤੇ ਮੈਂ ਇੱਕ ਸਵਾਲ ਪੁੱਛਣਾ ਚਾਹੂੰਗਾ, ਜਿਹੜਾ ਏਸ਼ੀਆ ਬੁੱਕ ਆਫ ਰਿਕਾਰਡਸ ਹੈਗਾ ਅਤੇ ਇੰਡੀਅਨ ਬੁੱਕ ਆਫ ਰਿਕਾਰਡ, ਇੱਥੇ ਤੁਹਾਡੀ ਅਪਰੋਚ ਕਿਸ ਤਰ੍ਹਾਂ ਹੋਈ, ਕਿਸ ਤਰ੍ਹਾਂ ਉਹਨਾਂ ਨੇ ਤੁਹਾਨੂੰ ਲੱਭਿਆ ਜਾਂ ਤੁਸੀਂ ਉਹਨਾਂ ਨੂੰ ਕੋਈ ਅਪਰੋਚ ਕੀਤੀ ਸੀਗੀ? ਕਿਉਂਕਿ ਜਿਹੜੇ ਅਵਾਰਡ ਨੇ ਇਹ ਬਹੁਤ ਹੀ ਇਮੇਜੇਬਲ ਹੈਗੇ, ਇੰਪਰੈਸਿਵ ਹੁੰਦੇ ਨੇ, ਬਹੁਤ ਪ੍ਰਭਾਵਸ਼ਾਲੀ ਅਵਾਰਡ ਨੇ।
ਦੇਖੋ, ਮੈਂ ਜਦੋਂ ਸ- ਸ- ਦੋ ਹਜ਼ਾਰ ਸਤਾਰਾਂ 'ਚ ਪਹਿਲੀ ਰਾਈਡ ਕੀਤੀ ਸੀਗੀ ਦੋ ਸੌ ਕਿਲੋਮੀਟਰ ਦੀ, ਉਸ ਸਾਲ ਸੈਸ਼ਨ ਸੈਸ਼ਨ ਹੁੰਦਾ ਸਾਡਾ ਫਸਟ ਨਵੰਬਰ ਤੋਂ ਲੈ ਕੇ ਇਕੱਤੀ ਅਕਤੂਬਰ ਸੈਸ਼ਨ ਹੁੰਦਾ ਜਿਹੜਾ ਓਡੈਕਸ ਕਲੱਬ ਦਾ ਹੈਗਾ। ਉਹ 'ਚ ਪਹਿਲੀ ਰਾਈਡ ਮੇਰੀ ਸੀ ਦੋ ਹਜ਼ਾਰ ਸਤਾਰਾਂ ਕੀਤੀ ਸੀ ਮਈ ਦੋ ਹਜ਼ਾਰ ਸਤਾਰਾਂ 'ਚ ਦੋ ਸੌ ਕਿਲੋਮੀਟਰ। ਉਸ ਤੋਂ ਬਾਅਦ ਮੈਂ ਤਿੰਨ ਸੌ ਕਿਲੋਮੀਟਰ ਕੀਤੀ, ਚਾਰ ਸੌ ਕਿਲੋਮੀਟਰ ਕੀਤੀ, ਛੇ ਸੌ ਕਿਲੋਮੀਟਰ ਕੀਤੀ ਅਤੇ ਇੱਕ ਐਸ ਆਰ ਟਾਈਟਲ ਮੇਰਾ ਉਦੋਂ ਇੱਦਾਂ ਬਣ ਗਿਆ ਚ- ਚਾਰ ਰਾਈਡਾਂ ਕਰਕੇ। ਉਸ ਸੈਸ਼ਨ 'ਚ ਮੈਂ ਤਿੰਨ ਟਾਈਟਲ ਲਿੱਤੇ ਸੀਗੇ, ਸੁਪਰ ਤਿੰਨ ਟਾਈਟਲ, ਜਿਹੜੇ ਪਹਿਲੇ ਇੱਕ ਸਾਲ 'ਚ ਮੈਂ ਤਿੰਨ ਮਤਲਬ ਬਾਰਾਂ ਰਾਈਡਾਂ ਕਰਤੀਆਂ, ਬਾਰਾਂ ਰਾਈਡਾਂ ਕਰਤੀਆਂ ਇੱਕ ਸੈਸ਼ਨ 'ਚ ਅਤੇ ਤਿੰਨ ਟਾਈਟਲ ਲਿੱਤੇ। ਉਸ ਤੋਂ ਨੈਕਸਟ ਈਅਰ 'ਚ ਜਿਹੜਾ ਸੈਸ਼ਨ ਮੇਰਾ ਸਟਾਰਟ ਹੋਇਆ, ਉਦੋਂ ਮੈਂ ਹੋਰ ਜ਼ਿਆਦਾ ਹਰ ਹਫ਼ਤੇ ਨਿਕਲ ਜਾਂਦਾ ਸੀਗਾ। ਮੈਂ ਫਰਾਈਡੇ ਨਿਕਲਣਾ ਇੱਥੋਂ ਦੀ, ਕਿਤੇ ਕਿਸੇ ਸਿਟੀ ਜਾਣਾ, ਸਾਰੇ ਇੰਡੀਆ ਦੇ ਮੈਂ ਸਾਰੀ ਸਟੇਟਾਂ ਘੁੰਮ ਚੁੱਕਾ ਐਕਸੈਪਟ ਨੋਰਥ ਈਸਟ। ਇੱਥੋਂ ਦੀ ਮੈਂ ਬੰਬਈ ਜਾਣਾ, ਮੰਨ ਲਓ ਫਲਾਈਟ ਪਕੜੀ ਫਰਾਈਡੇ ਨੂੰ, ਸ਼ਾਮ ਰਾਤੀ ਪਹੁੰਚ ਗਏ, ਸੈਚਰਡੇ ਸਵੇਰੇ ਇਵੈਂਟ ਸ਼ੁਰੂ ਕਰਨਾ, ਸੰਡੇ ਸ਼ਾਮੀ ਖਤਮ ਹੋਣਾ ਅਤੇ ਮੰਡੇ ਮਾਰਨਿੰਗ ਫਲਾਈਟ ਫੜ ਕੇ ਵਾਪਸ ਆ ਜਾਣਾ। ਚਾਰ ਦਿਨ ਮੇਰੇ ਇੱਦਾਂ ਲੱਗਦੇ ਸੀਗੇ ਅਤੇ ਮੈਂ ਹਰ ਹਫ਼ਤੇ ਆਲਮੋਸਟ ਜਿਹੜਾ ਸਾਲ 'ਚ ਬਵੰਜਾ ਹਫ਼ਤੇ ਸੀਗੇ ਅਤੇ ਬਵੰਜਾ ਹਫ਼ਤੇ 'ਚੋਂ ਮੈਂ ਫੋਰਟੀ ਫਾਈਵ ਵੀਕਸ ਬਾਹਰ ਰਿਹਾ।
ਮਤਲਬ ਹਰ ਹਫਤੇ ਸੈਟਰਡੇ ਨਿਕਲ ਸੰਡੇ ਮੇਰੇ ਬਾਹਰ ਹੁੰਦਾ ਸੀਗਾ ਅਤੇ ਉਹ ਰਾਈਡ ਕਰਦੇ ਕਰਦੇ ਸਾਰੇ ਆਲ ਆਲ ਓਵਰ ਇੰਡੀਆ ਕੀਤੀ ਮੈਂ। ਅਤੇ ਉਸ ਸਾਲ 'ਚ ਮੈਂ ਦਸ ਸੀਰੀਜ਼ ਟਾਈਟਲ ਕੀਤੇ, ਦੋ ਹਜ਼ਾਰ ਅਠਾਰਾਂ ਦੇ ਉੱਨੀ ਸੀਗੇ, ਅਤੇ ਉਸ ਤੋਂ ਅਗਲੇ ਸਾਲ ਫਿਰ ਛੇ ਟਾਈਟਲ ਕੀਤੇ, ਫਿਰ ਪੰਜ ਕੀਤੇ, ਅਤੇ ਕਰਦੇ ਕਰਦੇ ਮੈਂ ਟਾਈਟਲ ਥਰਟੀ ਟੂ ਟਾਈਟਲ ਇਕੱਠੇ ਹੋ ਗਏ, ਬੱਤੀ ਟਾਈਟਲ ਇਕੱਠੇ ਹੋ ਗਏ ਆ, ਜਿਹੜੇ ਮੈਕਸੀਮਮ ਹੈਗੇ ਏਸ਼ੀਆ 'ਚ। ਇੰਡੀਆ 'ਚ ਵੀ ਮੈਕਸੀਮਮ ਹੈ ਅਤੇ ਏਸ਼ੀਆ ਇੰਡੀਆ ਤੋਂ ਹੋਣੀ, ਏਸ਼ੀਆ ਤੋਂ ਹੋਣੀ ਹੈ, ਅਤੇ ਹੋਰ ਕਿਸੇ ਦੇ ਹੈ ਨਹੀਂ। ਔਰ ਇਵੈਂਟਸ ਵੀਕਐਂਡ ਇਵੈਂਟਸ ਹੁੰਦੇ ਆ, ਨਾਲੇ ਇੰਟਰਨੈਸ਼ਨਲ ਅਪਰੂਵਡ ਹੈ, ਸਰਟੀਫਾਈਡ ਇਵੈਂਟਸ ਹੈਗੇ। ਸਰਟੀਫਾਈਡ ਮਤਲਬ ਕਿ ਤੁਹਾਨੂੰ ਆਰਡਰ ਕਲੱਬ ਪੈਰਿਸ ਦਾ ਸਰਟੀਫਿਕੇਟ ਆਉਂਦੇ, ਮੈਡਲ ਆਉਂਦੇ ਉੱਥੋਂ ਦੀ, ਉਹ ਟਾਈਮਿੰਗ ਸਟੈਂਪ ਦਿੰਦੇ ਆ, ਸਟੈਂਪ ਲਾ ਕੇ ਦਿੰਦੇ ਆ, ਸਰਟੀਫਿਕੇਟ ਭੇਜਦੇ ਆ, ਚੈੱਕ ਕਰਦੇ, ਪ੍ਰੋਪਰਲੀ ਚੈੱਕ ਕਰਕੇ ਕਰਦੇ, ਮਾਰਸ਼ਲਿੰਗ ਪ੍ਰੋਪਰ ਹੁੰਦੀ ਹੈ ਕਿ ਤੁਸੀਂ ਠੀਕ ਹੈ, ਕੋਈ ਚੀਟਿੰਗ ਨਹੀਂ ਕਰ ਰਿਹਾ। ਪ੍ਰੋਪਰ ਕਰਕੇ ਟਾਈਮ ਫਿਨਿਸ਼ ਕਰਨਾ ਪੈਂਦਾ ਸਾਨੂੰ, ਉਹ ਸਾਡੇ ਸਰਟੀਫਿਕੇਟਸ ਪੈਣਗੇ। ਸਰਟੀਫਿਕੇਟ ਇਵੈਂਟਸ ਕਰਕੇ ਉਸ ਬਾਕੀ ਜਿਹੜੇ ਮੈਂ ਦੂਜੇ ਜਿਹੜੇ ਲੰਬੇ ਇਵੈਂਟਸ ਕੀਤੇ, ਦਿੱਲੀ ਤੋਂ ਬੰਬੇ, ਦਿੱਲੀ ਤੋਂ ਕੋਲਕਾਤਾ, ਜਾਂ ਮੈਂ ਵੀ ਰੀਸੈਂਟਲੀ ਸ਼੍ਰੀਨਗਰ ਤੋਂ ਕੰਨਿਆ ਕੁਮਾਰੀ ਕਰਕੇ ਆਇਆ, ਉਹ ਵੀ ਜਿਹੜੇ ਹੈਗੇ ਸੀ ਉਹ ਵਰਲਡ ਅਲਟਰਾ ਸਾਈਕਲਿੰਗ ਐਸੋਸੀਏਸ਼ਨ ਵੱਲੋਂ ਪ੍ਰੂਫ ਸੀਗੇ, ਸਰਟੀਫਾਈਡ ਸੀਗੇ, ਜਿਹੜੇ ਕ੍ਰੋਸ ਚੈੱਕ ਕਰਦੇ ਆ ਕਿ ਹਾਂ ਠੀਕ ਕਰ ਰਿਹਾ ਸਭ ਕੁਛ। ਜਿਹੜੀ ਟਾਈਮਿੰਗ ਸਾਡੀ ਨੋਟ ਹੁੰਦੀ ਹੈ, ਇੰਨੇ ਘੰਟੇ 'ਚ ਇੰਨੇ ਇੱਥੇ ਪਹੁੰਚ ਗਿਆ, ਇੰਨੇ ਕਿਲੋਮੀਟਰ ਕਵਰ ਕਰ ਲਿਆ, ਟੋਟਲ ਸਰਟੀਫਿਕੇਟ ਸਾਨੂੰ ਮਿਲਦਾ ਕਿ ਇੰਨੇ ਟਾਈਮ 'ਚ ਤੁਸੀਂ ਰਾਈਡ ਕੀਤੀ ਹੈ। ਤਾਂ ਸਰਟੀਫਿਕੇਸ਼ਨ ਦੇ ਕਰਕੇ ਹੀ ਜਿਹੜਾ ਏਸ਼ੀਆ ਬੁੱਕ ਰਿਕਾਰਡ ਨੇ ਜਦ ਮੈਂ ਪੁੱਛਿਆ ਇਹਨਾਂ ਨੂੰ, ਕਹਿੰਦੇ ਹਾਂਜੀ ਠੀਕ ਤੁਹਾਡਾ ਸਰਟੀਫਿਕੇਟਸ ਹੈਗੇ ਆ, ਸਰਟੀਫਿਕੇਸ਼ਨ ਹੈਗੀ ਹੈ, ਤੁਹਾਨੂੰ ਇਸ ਵਿੱਚ ਕਿਸੇ ਨਾਲ ਸਾਡੇ ਉਹ ਓਬਜ਼ਰਵਰ ਦੀ ਲੋੜ ਨਹੀਂ ਹੈ, ਤੁਸੀਂ ਸਾਡਾ ਤੁਹਾਡੇ ਪਹਿਲੇ ਸਰਟੀਫਿਕੇਟਸ ਹੈਗੇ ਆ ਅਤੇ ਅਸੀਂ ਤੁਸੀਂ ਪੰਜ ਸਾਲ ਦਾ ਸਾਨੂੰ ਰਿਕਾਰਡ ਦੇ ਦਿਓ ਜਿਹੜਾ ਤੁਹਾਡਾ ਹੈਗਾ ਅਤੇ ਤੁਹਾਨੂੰ ਅਸੀਂ ਤੁਹਾਡਾ ਰਿਕਾਰਡ ਭੇਜ ਦਾਂਗੇ। ਨਹੀਂ ਤਾਂ ਇਹਦਾ ਕੀ ਹੁੰਦਾ ਕਿ ਤੁਸੀਂ ਇਵੈਂਟ ਕਰੋ ਅਤੇ ਇਹ ਨਾਲ ਇਹਨਾਂ ਓਬਜ਼ਰਵਰ ਆਉਂਦੇ ਆ, ਦੇਖਦੇ ਆ, ਫਿਰ ਬਾਅਦ 'ਚ ਦਿੰਦੇ ਆ। ਪਰ ਮੇਰੇ ਸਾਰੇ ਪਹਿਲੇ ਸਰਟੀਫਿਕੇਟ, ਸਾਰੇ ਸਰਟੀਫਿਕੇਟਸ ਮੇਰੇ ਕੋਲ ਪਹਿਲਾਂ ਹੀ ਹੈਗੇ, ਸਰਟੀਫਾਈਡ ਸਾਰੇ ਇਵੈਂਟਸ ਹੈਗੇ ਮੇਰੇ, ਮੈਡਲ ਸਾਰੇ ਮੇਰੇ ਕੋਲ ਪਹਿਲਾਂ ਹੈਗੇ ਆ, ਅਤੇ ਇਹਨਾਂ ਨੇ ਸਿਰਫ ਚੈੱਕ ਕ੍ਰੋਸ ਚੈੱਕ ਕਰਨਾ ਕਿ ਹਾਂ ਠੀਕ ਹੈ, ਅਤੇ ਕ੍ਰੋਸ ਚੈੱਕ ਕਰਕੇ ਮੈਨੂੰ ਉਹਨਾਂ ਨੇ ਅਵਾਰਡ ਦੇ ਦਿੱਤਾ।
ਬਹੁਤ ਅਸੀਂ ਤੁਹਾਨੂੰ ਸ਼ੁਭਕਾਮਨਾਵਾਂ ਹੀ ਦੇਵਾਂਗੇ, ਅੱਗੇ ਵੀ ਤੁਸੀਂ ਹੋਰ ਵੱਧ ਚੜ੍ਹ ਕੇ ਕੁਛ ਨਾ ਕੁਛ ਅੱਛਾ ਕਰੋ, ਦੇਸ਼ ਵਾਸਤੇ ਵੀ ਅਤੇ ਆਪਣੇ ਵਾਸਤੇ ਵੀ, ਅਤੇ ਲੁਧਿਆਣਾ ਦਾ ਨਾਂ ਤਾਂ ਰੌਸ਼ਨ ਕਰ ਹੀ ਰਹੇ ਹੋ ਤੁਸੀਂ। ਅਤੇ ਲੋਕ ਜਿਹੜੇ ਤੁਹਾਨੂੰ ਦੇਖ ਰਹੇ ਨੇ, ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਵੀ ਕਿਸ ਤਰ੍ਹਾਂ ਰਹਿਣਾ ਚਾਹੀਦਾ ਹੈ ਔਰ ਸਾਈਕਲਿੰਗ ਕਿਉਂ ਜ਼ਰੂਰੀ ਹੈ?
ਦੇਖੋ, ਅੱਜ ਕੱਲ੍ਹ ਦਾ ਲਾਈਫ ਸਟਾਈਲ ਇੰਨਾ ਭੱਜ ਦੌੜ ਹੈਗੀ ਆ, ਹਰ ਕੋਈ ਬੰਦਾ ਬਿਜ਼ੀ ਆਪਣੇ, ਜੇ ਬੱਚੇ ਆ ਤਾਂ ਉਹ ਸੋਸ਼ਲ ਮੀਡੀਆ 'ਚ ਬਿਜ਼ੀ ਹੈਗੇ ਆ, ਹਰ ਸੋਸ਼ਲ ਮੀਡੀਆ ਇੰਨੀ ਜ਼ਿਆਦਾ ਐਕਟਿਵ ਹੋ ਗਈ ਹੋਈ ਹੈ, ਸਾਰੇ ਔਨਲਾਈਨ ਰਹਿੰਦੇ ਮੋਸਟਲੀ, ਚਾਹੇ ਉਹ ਇੰਸਟਾਗ੍ਰਾਮ ਹੋਵੇ, ਚਾਹੇ ਟਵਿੱਟਰ ਹੋਵੇ, ਚਾਹੇ WhatsApp ਹੋਵੇ, ਫੇਸਬੁੱਕ ਹੋਵੇ। ਬੱਚਿਆਂ ਦਾ ਟਾਈਮ ਜਿਹੜਾ ਔਨਲਾਈਨ ਜਿਹੜਾ ਹੈਗਾ ਦੇਖਦੇ, ਜਿਹੜਾ ਹੈਗਾ ਵਿਊਜ਼ ਵਿਊ ਟਾਈਮ ਹੈਗਾ, ਉਹ ਸੱਤ ਛੇ ਸੱਤ ਘੰਟੇ, ਅੱਠ ਘੰਟੇ ਹੈਗੇ, ਜਿਹਦੇ ਨਾਲ ਉਹਨਾਂ ਦੀ ਪੜ੍ਹਾਈ ਪੜ੍ਹਾਈ ਵੀ ਖਰਾਬ ਹੁੰਦੀ ਹੈ, ਸਿਹਤ ਵੀ ਨਾਲ ਖਰਾਬ ਹੁੰਦੀ ਹੈ, ਅੱਖਾਂ ਨਜ਼ਰ ਜਾਂਦੀ ਹੈ, ਠੀਕ ਹੈ, ਕੰਨਾਂ 'ਚ ਜਿਹੜਾ ਸਾਰਾ ਸਪੀਕਰ ਲਾ ਕੇ ਰੱਖਦੇ ਆ, ਕੰਨਾਂ ਦੇ ਵੀ ਸੁਣਾਈ ਘੱਟ, ਡੈਫਨੈਸ ਵੀ ਸ਼ੁਰੂ ਹੋ ਜਾਂਦੀ ਹੈ ਹੌਲੀ ਹੌਲੀ ਉਮਰ ਦੇ ਹਿਸਾਬ ਨਾਲ ਨਾਲ। ਫਿਰ ਜ ਜ਼ਿਆਦਾ ਫੋਨ ਸੁਣਨ ਨਾਲ, ਐਕਟਿਵ ਕਰਨ ਨਾਲ ਜਿਹੜੀ ਤਰੰਗਾਂ ਹੁੰਦੀਆਂ, ਤਰੰਗਾਂ ਜਾਂਦੀਆਂ ਦਿਮਾਗ ਨੂੰ, ਉਹਨਾਂ ਦਿਮਾਗ ਦੀ ਬਿਮਾਰੀ ਵੀ ਹੋ ਸਕਦੀ ਤੁਹਾਨੂੰ, ਕੈਂਸਰ ਵੀ ਹੋ ਸਕਦਾ, ਅਤੇ ਆਪਣੀ ਸਿਹਤ ਵੀ ਖਰਾਬ, ਬੈਠੇ ਬੈਠੇ ਕੋਈ ਐਕਟੀਵਿਟੀ ਨਹੀਂ ਕਰ ਰਹੇ ਅਤੇ ਆਪਣਾ ਮੋਟਾਪਾ ਵੀ ਵੱਧ ਰਿਹਾ। ਅਤੇ ਮੋਟਾਪਾ ਸਭ ਤੋਂ ਵੱਡੀ ਬਿਮਾਰੀ ਹੈ। ਮੋਟਾਪਾ ਨੇ ਹੀ ਅੱਗੇ ਸ਼ੂਗਰ ਕਰਨੀ ਹੈ, ਬਲੱਡ ਪ੍ਰੈਸ਼ਰ ਕਰਨਾ, ਬਾਕੀ ਤੁਹਾਡੇ ਗੋਡੇ ਖਰਾਬ ਕਰਨੇ, ਕਮਰ ਖਰਾਬ ਕਰਨੀ ਹੈ। ਅਤੇ ਜਿਹੜੇ ਸਾਰਾ ਲਾਈਫ ਸਟਾਈਲ ਚੱਲ ਰਿਹਾ ਅੱਜ ਕੱਲ੍ਹ, ਵੈਸਟਰਨਾਈਜ਼ ਚੱਲ ਰਿਹਾ, ਜਿਹੜਾ ਆਪਾਂ ਨੇ ਆਪਾਂ ਨੇ ਵਧੀਆ ਸਟਾਈਲ ਕਹਿੰਦੇ ਲਾਈਫ ਸਟਾਈਲ ਕੀ ਹੋ ਗਿਆ, ਪਰ ਇਹਦੇ ਨਾਲ ਕੀ ਆਪਾਂ ਇੱਕੋ ਘਰ 'ਚ ਇੱਕੋ ਘਰ 'ਚ ਬੈਠ ਕੇ ਛੇ ਬੰਦੇ ਜੇ ਘਰ 'ਚ ਹੈਗੇ ਆ, ਸਾਰੇ ਆਪਣੇ ਅਲੱਗ-ਅਲੱਗ ਬੈਠੇ ਆ, ਕਿਸੇ ਨਾਲ ਆਪਣੀ ਇੰਟਰੈਕਸ਼ਨ ਕੋਈ ਨਹੀਂ ਹੈ, ਨਾ ਆਪਸ 'ਚ ਗੱਲ ਕਰਨੀ ਹੈ, ਸਾਰੇ ਫੋਨ 'ਤੇ ਲੱਗੇ ਹੁੰਦੇ ਆ ਅਤੇ ਉਹਨਾਂ ਸਾਰੀ ਆਪਣੀ ਜ਼ਿੰਦਗੀ ਹੈਲਥ ਖਰਾਬ ਹੋ ਰਹੀ ਹੈ। ਅਤੇ ਮੈਂ ਕਹਿੰਦਾ ਕਿ ਇਹ ਚੀਜ਼ ਨੂੰ ਛੱਡ ਕੇ ਆਪਣੇ ਧਿਆਨ, ਜੇ ਲੰਬੀ ਜ਼ਿੰਦਗੀ ਜੀਣੀ ਹੈ, ਪਲੱਸ ਸਿਹਤਮੰਦ ਜ਼ਿੰਦਗੀ ਜੀਣੀ ਹੈ, ਸਵਸਥ ਜੀਣੀ ਹੈ, ਕਿ ਆਪਾਂ ਬਾਅਦ 'ਚ ਪਰੇਸ਼ਾਨ ਨਾ ਹੋਈਏ, ਕਿਸੇ ਦੇ ਬੋਝ ਨਾ ਬਣੀਏ, ਆਪਣੇ ਚੱਲਦੇ ਜਾਈਏ, ਚੱਲਦੇ ਜਾਈਏ, ਹੱਸ ਕੇ ਜਾਈਏ, ਹੱਸਦੇ ਚੱਲਦੇ ਚਲੇ ਜਾਈਏ ਇੱਥੋਂ ਦੀ, ਦੁਨੀਆ 'ਚ ਜਾਣਾ ਜਾਂਦਾ ਨਾ। ਅਤੇ ਲਾਸਟ ਸਾਹ ਤੱਕ ਆਪਾਂ ਆਪਾਂ ਕੁਛ ਨਾ ਕੁਛ ਕਰਦੇ ਕਰਦੇ ਰਹੀਏ। ਉਹ ਕੰਮ ਕਰਨਾ ਚਾਹੀਦਾ ਜਿਹੜਾ ਆਪਾਂ ਸਾਰੀ ਜ਼ਿੰਦਗੀ ਕਰ ਮਤਲਬ ਕਰ ਸਕਦੇ ਹਾਂ, ਲਾਸਟ ਮੂਮੈਂਟ ਤੱਕ ਕਰ ਸਕਦੇ ਹਾਂ, ਉਹ ਐਕਟੀਵਿਟੀ ਕਰਨੀ ਚਾਹੀਦੀ ਹੈ। ਸਪੋਰਟਸ ਹੈਗੀਆਂ, ਲੋਕ ਸਪੋਰਟਸ ਕਰਦੇ ਆ, ਕ੍ਰਿਕਟ ਖੇਡਦੇ ਆ, ਬ- ਬੈਡਮਿੰਟਨ ਖੇਡਦੇ ਆ, ਚਾਹੇ ਬਾਸਕਟਬਾਲ ਖੇਲਣ, ਉਹਦੀ ਲਾਈਫ ਹੁੰਦੀ ਹੈ ਕਿ ਹਾਂ ਚਾਲੀ ਸਾਲ ਤੋਂ ਬਾਅਦ ਰਿਟਾਇਰ ਹੋਣਾ ਪੈਂਦਾ ਜਾਂ ਨਹੀਂ ਖੇਡਦਾ ਬੰਦਾ ਨਾ, ਕਿਉਂਕਿ ਉਹ ਹਾਈ ਐਕਟਿਵ ਇੰਟੈਂਸਿਟੀ ਐਕਟੀਵਿਟੀ ਹੈਗੀਆਂ। High intensity sprint, weight lifting ਹੋ ਗਈ ਜਾਂ ਰਨਿੰਗ ਜਾਂ ਰਨਿੰਗ ਹੋ ਗਈ, ਲੰਬੇ ਸਪ੍ਰਿੰਟਸ ਹੋ ਗਈਆਂ, ਰੇਸ ਲਾਣੀ ਸੌ ਕਿਲੋਮੀਟਰ, ਦੋ ਸੌ ਸੌ ਮੀਟਰ, ਦੋ ਸੌ ਮੀਟਰ ਰਨਿੰਗ, ਉਹ ਵੀ ਸਾਰੀ ਜ਼ਿੰਦਗੀ ਨਹੀਂ ਕਰ ਸਕਦੇ ਤੁਸੀਂ। ਅਤੇ ਜਿਹੜੀ ਜਿਹੜੀ ਹੈਗੀ ਆ ਐਥਲੈਟਿਕ ਐਕਟੀਵਿਟੀਜ਼ ਹੈਗੀਆਂ, ਐਥਲੈਟਿਕਸ ਜਿਹਨੂੰ ਕਹਿੰਦੇ ਇੰਡੋਰੈਂਸ ਐਕਟੀਵਿਟੀਜ਼, ਇੰਡੋਰੈਂਸ ਆ ਜਾਂਦੀ ਹੈ cycling, walking, jogging, brisk walk, light running, marathons, swimming, ਹੈ ਨਾ। ਇਹ ਤੁਸੀਂ ਸਾਰੀ ਜ਼ਿੰਦਗੀ ਲਾਸਟ ਸਾਹ ਤੱਕ, ਮੂਮੈਂਟ ਤੱਕ ਕਰ ਸਕਦੇ ਹੋ ਜੀ। ਅਤੇ ਇਹਨਾਂ ਤੁਹਾਡੇ ਹੈਲਥ ਵੀ ਠੀਕ ਰਹੇਗੀ, ਫਿਜ਼ੀਕਲੀ ਠੀਕ ਰਹੋਗੇ, ਮੈਂਟਲੀ ਵੀ ਠੀਕ ਰਹੋਗੇ, ਤੁਹਾਡਾ ਮਾਨਸਿਕ ਸੰਤੁਲਨ ਠੀਕ ਸੰਤੁਲਨ ਠੀਕ ਰਹੇਗਾ, ਸ਼ਾਂਤ ਸੁਭਾਅ ਰਹੋ, ਸ਼ਾਂਤ ਰਹੇਗਾ। ਪਲੱਸ ਨਾਲ ਤੁਹਾਡਾ ਜਿਹੜਾ ਹੈਗਾ ਸੋਸ਼ਲੀ ਤੁਸੀਂ ਮੌਕਾ ਮਿਲਦਾ ਤੁਹਾਨੂੰ ਸਮਾਜ ਨਾਲ ਮਿਲਣ ਜੁੜਨ ਦਾ, ਹਰ ਬੰਦੇ ਕਈ ਤਰ੍ਹਾਂ ਤਰ੍ਹਾਂ ਦਾ ਬੰਦਾ ਮਿਲਦਾ, ਮਿਲ ਜੁਲ ਵੱਧਦਾ ਤੁਹਾਡਾ ਸਮਾਜ ਨਾਲ, ਤੁਹਾਡੀ ਸੋਸ਼ਲ ਫਿਟਨੈਸ ਵੀ ਪੂਰੀ ਵਧੀਆ ਰਹਿੰਦੀ ਹੈ। ਚੌਥੀ ਚੀਜ਼ ਜਿਹੜੀ ਸਪਿਰਚੁਅਲ ਫਿਟਨੈਸ, ਤੁਹਾਡੇ ਆਪਣੇ ਆਪ ਨਾਲ ਜੁੜਨ ਦਾ ਮੌਕਾ ਮਿਲਦਾ, ਜ਼ਮੀਨ ਨਾਲ ਜੁੜਨ ਦਾ ਮੌਕਾ ਮਿਲਦਾ। ਤੁਸੀਂ ਮੈਡੀਟੇਸ਼ਨ ਵੀ ਕਰ ਸਕਦੇ ਹੋ, ਕੋਈ ਵੀ ਐਕਟੀਵਿਟੀਜ਼, ਚਾਹੇ ਸਾਈਕਲਿੰਗ ਹੋਵੇ, ਚਾਹੇ ਵਾਕਿੰਗ ਹੋਵੇ, ਤੁਸੀਂ ਮੈਡੀਟੇਸ਼ਨ ਕਰ ਸਕਦੇ, ਮੰਤਰ ਪੜ੍ਹਦੇ ਰਹੋ, ਤੁਹਾਨੂੰ ਨਾਲ ਨਾਲ ਨਾਲੇ ਐਕਸਰਸਾਈਜ਼ ਹੋ ਰਹੀ ਹੈ। ਚਾਹੇ ਯੋਗਾ ਕਰੋ, ਚਾਹੇ ਐਰੋਬਿਕਸ ਕਰੋ। ਅੱਜ ਕੱਲ੍ਹ ਯੋਗਾ ਦਾ ਟ੍ਰੈਂਡ ਚੱਲਦਾ, ਚੰਗਾ ਚੱਲਿਆ, ਚੰਗੀ ਗੱਲ। ਯੋਗਾ ਕੁਛ ਨਾ ਐਕਟੀਵਿਟੀ ਹੈ ਨਾ, that is ਕਿ ਸਾਰੀ ਜ਼ਿੰਦਗੀ ਕਰ ਸਕਦੇ ਹੋ। ਕੋਈ ਵੀ ਐਕਟੀਵਿਟੀ ਕਰੋ ਜਿਹੜੀ ਤੁਸੀਂ ਸਾਰੀ ਜ਼ਿੰਦਗੀ ਕਰ ਸਕਦੇ ਹੋ, ਜਿਹਨਾਂ ਤੁਸੀਂ ਮੈਡੀਟੇਸ਼ਨ ਵੀ ਕਰ ਸਕੋ, ਨਾਲ ਆਪਣੇ ਹੈਲਥ ਵੀ ਠੀਕ ਰੱਖ ਸਕੋ।
ਸੋ ਇਹ ਸੀਗੇ ਪਵਨ ਢੀਂਗਰਾ ਜੀ, ਜਿਹੜੇ ਆਰਥੋ ਡਾਕਟਰ ਵੀ ਨੇ, ਲੁਧਿਆਣਾ ਦੇ ਵਾਸੀ ਨੇ ਤੇ ਇਹਨਾਂ ਨੇ ਇੰਡੀਆ ਬੁੱਕ ਆਫ ਰਿਕਾਰਡਸ ਤੇ ਏਸ਼ੀਆ ਬੁੱਕ ਆਫ ਰਿਕਾਰਡ ਦੇ ਵਿੱਚ ਆਪਣਾ ਨਾਂ ਦਰਜ ਕਰਾਇਆ ਸਿਰਫ ਸਾਈਕਲਿੰਗ ਦੇ, ਕਿਉਂਕਿ ਇੱਕ ਲੱਖ ਕਿਲੋਮੀਟਰ ਇਹਨਾਂ ਨੇ ਪੂਰੇ ਦੇਸ਼ ਤੇ ਵਿਦੇਸ਼ ਦੇ ਵਿੱਚ ਸਾਈਕਲ ਚਲਾਈ ਹੈਗੀ ਹੈ ਔਰ ਸਾਈਕਲ ਚਲਾ ਕੇ ਅ, ਵੱਖ-ਵੱਖ ਥਾਵਾਂ ਤੇ ਤਾਂ ਘੁੰਮੇ ਘੁੰਮੇ ਨੇ, ਲੇਕਿਨ ਇਹਨਾਂ ਨੇ ਇੱਕ ਅ, ਦੱਸਿਆ ਹੈਗਾ ਵੀ ਸਾਈਕਲ ਜਿਹੜੀ ਹੈਗੀ ਹੈ ਸਿਹਤ ਵਾਸਤੇ ਕਿੰਨੇ ਫਿਟ ਐਂਡ ਫਾਈਨ ਹੈਗੀ ਹੈ। ਤੁਸੀਂ ਦੇਖਦੇ ਰਹੋ Live Tej Channel.